ਪਰ ਇੱਥੇ ਤਾਂ ਜਿੱਦੇ ਦਾ ਸ਼ੁਰੂ ਹੋਇਆ ਉਦੇ ਦੇ ਅਫਸਰ ਕਹਿੰਦੇ ਇਹ ਭ੍ਰਿਸ਼ਟ ਨੇ, ਇਹ ਕਹਿੰਦੇ ਅਫਸਰ ਭ੍ਰਿਸ਼ਟ ਨੇ। ਸੋ ਅੱਜ ਇਹ ਸਵਾਲ ਦੇ ਤੌਰ ਤੇ ਮੈਂ ਅੱਜ ਇੱਥੇ ਦੋ ਤਿੰਨ ਗੱਲਾਂ ਹੋਰ ਕਰਨੀਆਂ ਨੇ ਕਿ ਜੋ ਲੋਕਤੰਤਰ ਦਾ ਘਾਣ ਸੰਗਰੂਰ ਹਲਕੇ 'ਚ ਹੋ ਰਿਹਾ ਹੈ, ਪੰਜਾਬ 'ਚ ਕਿਤੇ ਨਹੀਂ ਹੋਇਆ। ਬੀਬਾ ਜੀ, ਤੁਹਾਡਾ ਬਦਲਾਅ ਜਿਹੜਾ ਹੈ ਉਹ ਬੌਂਦਲਿਆ ਫਿਰਦਾ ਹੈ। ਉਹਨਾਂ ਤੋਂ ਬੁਖਲਾਹਟ ਦੇ ਵਿੱਚ ਆ ਕੇ ਅੱਜ ਜਿਹੜਾ ਇਹਨਾਂ ਨੇ ਇਹੋ ਜਿਹੇ ਕਦਮ ਚੱਕੇ। ਤੇ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ ਕਿ ਬੀਬਾ ਜੀ, ਕਿਰਪਾ ਕਰਕੇ ਤੁਸੀਂ ਉਹ ਲੋਕ ਹੋ ਜਿਹੜੇ 'ਚ ਮੁੱਖ ਮੰਤਰੀ ਤੁਹਾਡਾ ਉਹ ਹੈ ਜਿਹੜਾ ਕਹਿੰਦਾ ਸੀ ਮੈਂ ਸੱਥਾਂ 'ਚੋਂ ਸਰਕਾਰ ਚਲਾ ਦੂੰ, ਮੈਂ ਜਿਹੜੀ ਆ ਪਾਰਦਰਸ਼ੀ ਢੰਗ ਨਾਲ ਇਲੈਕਸ਼ਨ ਕਰਵਾਊਂ। ਤੇ ਅੱਜ ਪੰਜਾਬ ਦਾ ਕੋਈ ਕੋਨਾ, ਪੰਜਾਬ ਦਾ ਕੋਈ ਇਹੋ ਜਿਹਾ ਏਰੀਆ ਨਹੀਂ ਜਿਹਦੇ ਵਿੱਚ ਅੱਜ ਗੋਲੀ ਨਹੀਂ ਚੱਲੀ, ਜਿਹਦੇ ਵਿੱਚ ਪੇਪਰ ਰੱਦ ਨਹੀਂ ਹੋਏ, ਜਿੱਥੇ ਡਾਂਗਾਂ ਸੋਟੇ ਨਹੀਂ ਚੱਲੇ। ਅੱਜ ਭਵਾਨੀਗੜ੍ਹ ਦੇ ਵਿੱਚ ਵੀ ਧਰਨੇ ਮੁਜ਼ਾਹਰੇ ਹੋ ਰਹੇ ਨੇ, ਅੱਜ ਸੰਗਰੂਰ ਦੇ ਵਿੱਚ ਵੀ ਧਰਨੇ ਮੁਜ਼ਾਹਰੇ ਹੋ ਰਹੇ ਨੇ ਤੇ ਹਜ਼ਾਰਾਂ ਲੋਕਾਂ ਦੇ ਜਿਹੜੇ ਕਾਗਜ਼ ਨੇ ਉਹ ਰੱਦ ਕਰਕੇ ਜਿਹੜਾ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਤੇ ਮੈਂ ਇੱਥੇ ਇਹ ਵੀ ਗੱਲ ਕਹਿਣੀ ਚਾਹੁੰਦਾ, ਕੋਈ ਇਹੋ ਜਿਹਾ ਮਹਿਕਮਾ ਨਹੀਂ ਜਿਹਦੇ ਵਿੱਚ ਜਿਹੜਾ ਇਹ ਬੀਬਾ ਜੀ ਵੱਲੋਂ ਦਖਲਅੰਦਾਜ਼ੀ ਨਹੀਂ ਦਿੱਤੀ ਜਾਂਦੀ। ਮੈਂ ਛੋਟੀ ਜਿਹੀ ਐਗਜ਼ਾਮਪਲ ਇੱਥੇ ਭਵਾਨੀਗੜ੍ਹ ਟਰੱਕ ਯੂਨੀਅਨ ਦੀ ਵੀ ਲਊਂਗਾ ਕਿ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਵਿੱਚ ਜਿਹੜੇ ਬੰਦੇ ਨੇ ਉਹਨਾਂ ਨਾਲ ਅੱਜ ਕਿਸੇ ਤੋਂ ਕਦੇ ਇੱਕ ਪੈਂਹਠ ਪੈਂਤੀ ਵਾਲਾ ਮਸਲਾ ਉੱਠ ਜਾਂਦਾ, ਕਦੇ ਕਿਸੇ ਤੋਂ ਦੋ ਦੋ ਸੌ ਰੁਪਏ ਮਹੀਨੇ ਵਾਲਾ ਉੱਠ ਜਾਂਦਾ, ਕਦੇ ਕਿਸੇ ਤੋਂ ਕੁਛ ਹੋ ਜਾਂਦਾ। ਮੈਂ ਇਹ ਜਾਣਨਾ ਚਾਹੁੰਦਾ ਕਿ ਪ੍ਰਧਾਨ ਜਿਹੜੇ ਨੇ ਉਹ ਕਾਹਦੇ ਕਿਹੜੇ ਕੰਮ ਨੂੰ ਲਾਏ ਨੇ, ਇਹ ਗਰੀਬ ਲੋਕਾਂ ਦਾ ਪੈਸਾ ਕਿੱਥੇ ਕਿੱਥੇ ਜਾਂਦਾ ਹੈ, ਇਹਦੀ ਵੀ ਇਨਕੁਆਇਰੀ ਜਿਹੜੀ ਆ ਉਹ ਸਮਾਂ ਪੈਣ ਤੇ ਕੀਤੀ ਜਾਊਗੀ। ਤੇ ਮੈਂ ਚਾਹੁੰਦਾ ਕਿ ਇਹ ਸਾਰਾ ਸਿਸਟਮ ਜਿਹੜਾ ਇੱਕ ਪਾਰਦਰਸ਼ੀ ਤਰੀਕੇ ਨਾਲ ਚੱਲੇ। ਤੇ ਅੱਜ ਚੋਣਾਂ ਦੇ ਵਿੱਚ ਜਿਹੜਾ ਜੋ ਇਹ ਧਾਂਦਲੀ ਹੋ ਰਹੀ ਹੈ ਤੇ ਜੋ ਅਫਸਰਸ਼ਾਹੀ ਦੇ ਖਿਲਾਫ ਸ਼ਰੇਆਮ ਨੂੰ ਧੱਕੇ ਨਾਲ ਇੱਕ ਬੀਡੀਓ ਵੱਲੋਂ ਇਹ ਜਵਾਬ ਦੇਣਾ ਕਿ ਮੈਂ ਕਾਗਜ਼ ਰੱਦ ਨਹੀਂ ਕਰਦਾ, ਰਾਤ ਉਹਨੇ ਕਿਹਾ ਵੀ ਹੈ, ਤੁਸੀਂ ਜੇ ਸੁਣਿਆ ਹੋਵੇ ਉਹਦੇ 'ਚ ਉਹਨੇ ਗੱਲ ਕਹੀ ਹੈ ਕਿ ਬੀਬਾ ਕਹਿੰਦੀ ਵੀ ਮੇਰਾ ਫੋਨ ਨਹੀਂ ਚੱਕਿਆ, ਉਹ ਕਹਿੰਦਾ ਜੀ ਮੇਰੀਆਂ ਮਜਬੂਰੀਆਂ ਸੀ, ਮੈਂ ਤਾਂ ਨਹੀਂ ਫੋਨ ਚੱਕਿਆ, ਨਹੀਂ ਇੱਕ ਬੀਡੀਓ ਐਮਐਲਏ ਦਾ ਫੋਨ ਨਾ ਚੱਕੇ, ਇਹ ਸੰਭਵ ਹੈ? ਉਹ ਫਿਰ ਪਤਾ ਲੱਗਿਆ ਕਿ ਬੀਬਾ ਨੇ ਲਿਸਟ ਭੇਜੀ, ਬੀਬਾ ਨੇ ਕਿਹਾ ਕਿ ਫਲਾਣੇ ਫਲਾਣੇ ਬੰਦੇ ਦੇ ਪੇਪਰ ਰੱਦ ਕਰ, ਤੇ ਉਹ ਰੱਦ ਨਹੀਂ ਕੀਤੇ, ਇਸ ਕਰਕੇ ਉਹ ਬੀਬਾ ਨੇ ਉਹਦੇ ਖਿਲਾਫ ਉਹਨੂੰ ਡੀਫੇਮ ਕਰਨ ਦੇ ਲਈ ਜਿਹੜਾ ਇਹੋ ਜਿਹਾ ਕੰਮ ਕੀਤਾ। ਤੇ ਮੈਂ ਤਾਂ ਅਫਸਰਸ਼ਾਹੀ ਨੂੰ ਵੀ ਕਹੂੰਗਾ, ਭਰਾਵੋ ਹੱਦ ਹੋ ਗਈ ਹੁਣ ਤਾਂ, ਚੱਕ ਲਓ ਝੰਡੇ ਤੁਸੀਂ ਵੀ ਹੁਣ ਇਹਨਾਂ ਦੇ, ਆਮ ਆਦਮੀ ਵਾਲੇ ਦਿੱਲੀ ਵਾਲੇ ਜਿਹੜੇ ਨੇ ਤੁਹਾਡੇ ਤੁਹਾਨੂੰ ਦੱਬਣ ਨੂੰ ਫਿਰਦੇ ਨੇ ਪੰਜਾਬ ਨੂੰ, ਤੇ ਦੱਬ ਕੇ ਜਿਹੜਾ ਆਪਦਾ ਰਾਜ ਚਲਾਉਣਾ ਚਾਹੁੰਦੇ। ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਇੱਕ ਅਫਸਰ ਜਿਹੜਾ ਪੰਜਾਬ ਸਰਕਾਰ ਦਾ ਇੱਕ ਗਜ਼ਟਡ ਅਫਸਰ ਹੈ, ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਕਿ ਕੀ ਐਮਐਲਏ ਕੋਲੇ ਇਹ ਅਧਿਕਾਰ ਹੈ ਕਿ ਉਹ ਇੱਕ ਗਜ਼ਟਡ ਅਫਸਰ ਦੀ ਗੱਡੀ ਚੈੱਕ ਕਰ ਲੇ? ਇੱਕ ਉਹਨਾਂ ਦੇ ਆਪਣੇ ਬੰਦੇ ਵੱਲੋਂ ਉਹਨਾਂ ਨੂੰ ਸ਼ਿਕਾਇਤ ਕੀਤੀ ਤੇ ਉੱਥੇ ਡੀਐਸਪੀ ਨੂੰ ਬੁਲਾਇਆ ਗਿਆ, ਉੱਥੇ ਐਸਐਚਓ ਸਾਹਿਬ ਨੂੰ ਬੁਲਾਇਆ ਗਿਆ, ਉਹਨਾਂ ਨੂੰ ਕਹਿ ਕੇ ਸਾਹਮਣੇ ਉਹਨਾਂ ਦੀ ਚੈਕਿੰਗ ਕਰਾਈ ਗਈ। ਤੇ ਫੇਰ ਬੀਬਾ ਜੀ ਵੱਲੋਂ, ਮੈਂ ਇਸ ਤੋਂ ਪਹਿਲਾਂ ਕਿ ਕੋਈ ਅਗਲੀ ਗੱਲ ਕਰਾਂ, ਬੀਬਾ ਜੀ ਵੱਲੋਂ ਜਨਤਕ ਤੌਰ ਤੇ ਕਿਹਾ ਗਿਆ ਕਿ ਜੇ ਕੋਈ ਚੀਜ਼ ਇੱਥੋਂ ਨਹੀਂ ਮਿਲੂਗੀ, ਇਹਦੇ ਚੋਂ ਕੋਈ ਗੱਲ ਨਹੀਂ ਹੋਊਗੀ, ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂਗੀ। ਮੈਂ ਉਹਦੀ ਵੀਡੀਓ ਇੱਕ ਵਾਰੀ ਜ਼ਰੂਰ ਦਿਖਾਉਣੀ ਚਾਹੁੰਦਾ ਤੁਹਾਨੂੰ, ਤਾਂ ਕਿ ਤੁਸੀਂ ਇਸ ਚੀਜ਼ ਤੇ ਬੀਬਾ ਜੀ ਨੂੰ ਪੁੱਛ ਸਕੋ ਕਿ ਬੀਬਾ ਜੀ ਤੁਸੀਂ ਇਸ ਗੱਲ ਦਾ ਹੁਣ ਜਵਾਬ ਜ਼ਰੂਰ ਦੇ ਦਿਓ। ਮੈਂ ਜੇ ਕੱਲ੍ਹ ਨੂੰ ਮੀਡੀਆ 'ਚ ਕੋਈ ਗੱਲ ਗਲਤ ਹੁੰਦੀ ਹੈ ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂੰਗੀ।
ਤੇ ਮੀਡੀਆ ਦੇ ਵਿੱਚ ਉਹਨਾਂ ਨੇ, ਬੀਬਾ ਜੀ ਤੁਸੀਂ ਜੋ ਡਰਾਮੇ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਆਮ ਆਦਮੀ ਵਾਲੇ ਕਰਦੇ ਸੀ, ਬੀਬਾ ਜੀ ਹੁਣ ਤੁਸੀਂ ਐਮਐਲਏ ਬਣ ਗਏ, ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਆ ਗਈ, ਕਿਰਪਾ ਕਰਕੇ ਡਰਾਮੇ ਬੰਦ ਕਰ ਦਿਓ ਕਿ ਤੁਸੀਂ ਮੀਡੀਆ ਨੂੰ ਲੈ ਕੇ ਗਏ। ਫਿਰ ਮੈਂ ਉਹ ਲਾਈਵ ਵੀ ਕੱਲ ਦੇਖਿਆ, ਉਹ ਮੀਡੀਆ ਦੇ ਵਿੱਚ ਜਾ ਕੇ ਉੱਥੇ ਸਾਰੀ ਗੱਡੀ ਦੀ ਚੈਕਿੰਗ ਕਰਾਈ ਤੇ ਅਖੀਰ ਜਦੋਂ ਕੁਛ ਨਾ ਮਿਲਿਆ ਤੇ ਫਿਰ ਬੀਬਾ ਜੀ ਕਹਿੰਦੇ ਕੋਈ ਨਹੀਂ ਜੀ ਹੁਣ ਇਨਕੁਆਇਰੀ ਕਰ ਲਓ, ਫਿਰ ਇਨਕੁਆਇਰੀ ਕਰ ਲਓ। ਤੇ ਜੇ ਬੀਬਾ ਜੀ ਤੁਹਾਨੂੰ ਇੰਨੇ ਪੁਖਤਾ ਸਬੂਤ ਸੀ, ਮੈਂ ਉਸ ਤੇ ਵੀ ਗੱਲ ਸੁਣੀ, ਜਿਹੜਾ ਉਹ ਬੰਦਾ ਸੀ ਜਿਹਨੇ ਸ਼ਿਕਾਇਤ ਕਰਤਾ, ਉਹਨੇ ਸ਼ਿਕਾਇਤ ਐਮਐਲਏ ਨੂੰ ਦਿੱਤੀ ਹੈ, ਉਹਨੇ ਕਿਸੇ ਐਸਐਸਪੀ ਸਾਹਿਬ ਨੂੰ ਜਾਂ ਡੀਐਸਪੀ ਸਾਹਿਬ ਨੂੰ ਸ਼ਿਕਾਇਤ ਨਹੀਂ ਦਿੱਤੀ। ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਅੱਜ ਪੰਜਾਬ ਦੇ ਵਿੱਚ ਲੱਖਾਂ ਕੰਪਲੇਂਟਸ ਜਿਹੜੀਆਂ ਨੇ ਉਹ ਪਈਆਂ ਨੇ ਜਿਹੜੀਆਂ ਦਫ਼ਤਰਾਂ ਦੇ ਵਿੱਚ, ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ।